ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅਮਰੀਕਾ ਭਾਰਤੀਆਂ ਨੂੰ ਦਿਲ ਖੋਲ ਕੇ ਨਾਗਰਿਕਤਾ ਦੇ ਰਿਹਾ ਹੈ ਤੇ ਸਾਲ 2022 ਦੌਰਾਨ ਹੀ ਤਕਰੀਬਨ 66,000 ਭਾਰਤੀਆਂ ਨੂੰ ਅਮਰੀਕਾ ਦੀ ਨਾਗਰਿਕਤਾ ਮਿਲੀ ਹੈ ਤੇ ਮੈਕਸੀਕੋ ਤੋਂ ਬਾਅਦ ਅਮਰੀਕਾ ਦੇ ਵਿੱਚ ਨਾਗਰਿਕਤਾ ਹਾਸਲ ਕਰਨ ਦੇ ਵਿੱਚ ਭਾਰਤੀਆਂ ਦਾ ਦੂਜਾ ਨੰਬਰ ਰਿਹਾ ਹੈ। ਦਰਅਸਲ ਅਮਰੀਕੀ ਸੰਸਦ ਦੇ ਵਿੱਚ ਰੱਖੀ ਤਾਜ਼ਾ ਰਿਪੋਰਟ ਦੇ ਮੁਤਾਬਕ ਸਾਲ 2022 ਦੇ ਵਿੱਚ ਕੁੱਲ 65,960 ਭਾਰਤੀਆਂ ਨੇ ਅਧਿਕਾਰਤ ਤੌਰ ਉੱਤੇ ਅਮਰੀਕੀ ਨਾਗਰਿਕਤਾ ਹਾਸਲ ਕੀਤੀ ਹੈ। ਦਰਅਸਲ ਇੱਕ ਅਮਰੀਕਨ ਰਿਪੋਰਟ ਦੇ ਡਾਟਾ ਮੁਤਾਬਕ 2022 ਦੇ ਵਿੱਚ ਵਿਦੇਸ਼ 'ਚ ਜਨਮੇ ਅਨੁਮਾਨਿਤ 4.6 ਕਰੋੜ ਲੋਕ ਅਮਰੀਕਾ ਵਿੱਚ ਰਹਿ ਰਹੇ ਸਨ, ਜੋ ਅਮਰੀਕਾ ਦੀ 33.3 ਕਰੋੜ ਦੀ ਕੁੱਲ ਆਬਾਦੀ ਦਾ ਲਗਭਗ 14% ਹੈ। ਇਹਨਾਂ ਦੇ ਵਿੱਚੋਂ 2.45 ਕਰੋੜ, ਲਗਭਗ 53% ਖੁਦ ਨੂੰ ਅਮਰੀਕਾ ਦੇ ਕੁਦਰਤੀ ਨਾਗਰਿਕ ਦੱਸਦੇ ਹਨ। ਤੇ ਇਸ ਦੇ ਨਾਲ ਹੀ ਇੱਕ ਰਿਸਰਚ ਦੇ ਵਿੱਚ ਵਿੱਤੀ ਸਾਲ 2022 ਦੇ ਲਈ 15 ਅਪ੍ਰੈਲ ਨੂੰ ਜਾਰੀ ਆਪਣੀ US ਨੈਚੁਰਲਾਈਜੇਸ਼ਨ ਪਾਲਿਸੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਕੁੱਲ 9,69,380 ਵਿਅਕਤੀ ਵਿਸ਼ੇਸ਼ ਕੁਦਰਤੀ ਤਰੀਕੇ ਦੇ ਨਾਲ ਅਮਰੀਕਾ ਨਾਗਰਿਕ ਬਣੇ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਕੁਦਰਤੀ ਤੌਰ ਉੱਤੇ ਅਮਰੀਕਾ ਨਾਗਰਿਕਤਾ ਹਾਸਲ ਕਰਨ ਵਾਲੇ ਵਿਅਕਤੀ ਵਿਸ਼ੇਸ਼ ਦੇ ਵਿੱਚ ਸਭ ਤੋਂ ਵੱਧ ਮੈਕਸੀਕੋ ਵਿੱਚ ਜਨਮੇ ਲੋਕ ਹਨ। ਇਹਨਾਂ ਮਗਰੋਂ ਭਾਰਤ, ਫਿਲੀਪੀਨਜ਼, ਕਿਊਬਾ ਅਤੇ ਡੋਮਿਨਿਕ ਗਣਰਾਜ ਦਾ ਨੰਬਰ ਆਉਂਦਾ ਹੈ। ਤਾਜ਼ਾ ਉਪਲਬਧ ਅੰਕੜਿਆਂ ਮੁਤਾਬਕ 1,28,878 ਮੈਕਸੀਕਨ ਨਾਗਰਿਕਾਂ ਅਤੇ 65,960 ਭਾਰਤੀਆਂ ਨੂੰ ਅਮਰੀਕੀ ਨਾਗਰਿਕਤਾ ਮਿਲੀ ਹੈ ਤੇ ਸੂਚੀ ਦੇ ਵਿੱਚ ਫਿਲੀਪੀਨਜ਼ ਤੀਜੇ ਨੰਬਰ ਤੇ, ਕਿਊਬਾ ਚੌਥੇ ਨੰਬਰ ਤੇ ਹੈ। CRS 2023 ਦੇ ਮੁਤਾਬਕ ਵਿਦੇਸ਼ ਦੇ ਵਿੱਚ ਜਨਮੇ ਅਮਰੀਕੀ ਨਾਗਰਿਕਾਂ ਵਿੱਚੋਂ 28,31,330 ਭਾਰਤੀ ਹਨ। ਜ਼ਿਕਰਯੋਗ ਹੈ ਕਿ ਇੱਕ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਭਾਰਤ ਵਿੱਚ ਜਨਮੇ ਵਿਦੇਸ਼ੀ ਨਾਗਰਿਕ ਜੋ ਅਮਰੀਕਾ ਵਿੱਚ ਰਹਿ ਰਹੇ ਹਨ, ਉਹਨਾਂ ਦੇ ਵਿੱਚੋਂ 42% ਮੌਜੂਦਾ ਸਮੇਂ ਅਮਰੀਕਾ ਨਾਗਰਿਕ ਬਣਨ ਦੇ ਲਈ ਅਯੋਗ ਹਨ ਤੇ ਭਾਰਤ ਦੇ ਵਿੱਚ ਜਨਮੇ 2,93,000 ਵਿਦੇਸ਼ੀ ਨਾਗਰਿਕ ਜੋ ਗ੍ਰੀਨ ਕਾਰਡ ਜਾਂ ਲੀਗਲ ਪਰਮਾਨੈਂਟ ਰੈਜ਼ੀਡੈਂਸੀ ਉੱਤੇ ਹਨ, ਕੁਦਰਤੀ ਤੌਰ ਉੱਤੇ ਅਮਰੀਕੀ ਨਾਗਰਿਕ ਬਣਨ ਦੇ ਯੋਗ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।